ਉਤਸ਼ਾਹਤ ਕਰਦੇ ਆ ਔਰ ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਚਾਰ ਚਾਰ, ਪੰਜ ਪੰਜ ਮੀਟਿੰਗਾਂ ਉਹਨਾਂ ਦੀਆਂ ਵਾ ਪਾਰਟੀ ਦੀ। ਸੋ ਇੱਥੇ ਪਹੁੰਚੀ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ, ਆਪਣੇ ਵੀਰਾਂ ਦਾ, ਭੈਣਾਂ ਦਾ, ਮਾਵਾਂ ਦਾ। ਔਰ ਇੱਕ ਇੱਕ ਵੋਟ ਜਿਹੜੀ ਹੈ ਤੁਸੀਂ ਝਾੜੂ ਦਾ ਬਟਨ ਦਬਾ ਕੇ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਨੂੰ ਜਿਤਾਉਣਾ ਵਾ ਤੇ ਮਾਨਯੋਗ ਸਰਦਾਰ ਸੱਜਣ ਸਿੰਘ ਚੀਮਾ ਜੀ ਦਾ ਇਹਨਾਂ ਦਾ ਮਾਣ ਵੀ ਪੂਰਾ ਵਧਾਉਣਾ ਵਾ। ਸੋ ਵਾਅਦਾ ਕਰਦੇ ਹੋ ਤੁਸੀਂ ਮੇਰੇ ਸਾਰੇ ਵੀਰ, ਸਾਰੇ ਵੀਰ ਵਾਅਦਾ ਕਰਦੇ ਹੋ ਨਾ? ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।
ਇਹ ਸਨ ਮਾਰਕੀਟ ਕਮੇਟੀ ਦੇ ਚੇਅਰਮੈਨ ਮੁਹੰਮਦ ਰਫੀ ਜੀ। ਮੈਂ ਪਿੱਛੇ ਖੜੇ ਹੋਰਾਂ ਨੂੰ ਬੇਨਤੀ ਕਰਾਂ ਕਿ ਆਪਾਂ ਥੋੜਾ ਸ਼ੋਰ ਘੱਟ ਮਚਾਈਏ ਤੇ ਆਪੋ ਆਪਣੀ ਸੀਟਾਂ ਤੇ ਬਹਿ ਕੇ ਜੇ ਆਪਾਂ ਆਏ ਆ, ਜੇ ਕੋਈ ਗੱਲ ਸੁਣੀ ਨਾ ਤਾਂ ਫਾਇਦਾ ਕੋਈ ਨਹੀਂ। ਪਿੱਛੇ ਤੱਕ ਦੱਸੋ, ਆਵਾਜ਼ ਸਾਫ਼ ਆ ਰਹੀ ਹੈ? ਆਵਾਜ਼ ਸਾਫ਼ ਆ ਰਹੀ ਹੈ ਸਾਰਿਆਂ ਨੂੰ ਜੀ? ਹੱਥ ਖੜੇ ਕਰਕੇ ਦੱਸ ਦਿਓ। ਜਿਨ੍ਹਾਂ ਨੇ ਨਹੀਂ, ਉਹਨਾਂ ਨੇ ਤਾਂ ਪਕੌੜੇ ਜ਼ਿਆਦਾ ਖਾ ਲਏ ਆ। ਆਉਂਦੀ ਹੈ ਜੀ? ਠੀਕ ਹੈ ਜੀ। ਹੁਣ ਮੈਂ ਬੇਨਤੀ ਕਰੂੰਗਾ ਇਸ ਪਿੰਡ ਦਾ ਨੌਜਵਾਨ ਜਿਹਨੇ ਸਾਡੇ ਨਾਲ ਪਾਰਟੀ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ ਔਰ ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਚੀਮਾ ਸਾਹਿਬ ਪਾਰਟੀ 'ਚ ਜੁਆਇਨ ਹੋਏ ਤੇ ਸਤਾਰਾਂ ਦੀ ਇਲੈਕਸ਼ਨ ਲੜਨੀ ਸੀਗੀ ਤੇ ਚੀਮਾ ਸਾਹਿਬ ਨੇ ਕਹਿਤਾ ਜੀ ਤੁਹਾਨੂੰ ਬੰਦੇ ਦੇਣੇ ਆ ਜੀ ਤਿੰਨ ਚਾਰ, ਤੇ ਪਹਿਲਾ ਬੰਦਾ ਜਿਹੜਾ ਦਿੱਤਾ ਸੀਗਾ ਉਹ ਬੰਦਾ ਸੀਗਾ ਜੀ ਦਿਲਪ੍ਰੀਤ ਸਿੰਘ ਟੋਡਰਵਾਲ, ਤੁਹਾਡੇ ਪਿੰਡ ਦਾ। ਤੇ ਕਹਿੰਦੇ ਚੀਮਾ ਸਾਹਿਬ ਤੁਹਾਨੂੰ ਬੰਦਾ ਦੇ ਦਿੱਤਾ ਪਰ ਬੰਦਾ ਭੁੱਕੀ ਵੇਚਦਾ ਜੇ। ਹੁਣ ਚੀਮਾ ਸਾਹਿਬ ਐਸਐਸਪੀ ਸੀਗੇ, ਇਹ ਸੋਚਣ ਲੱਗ ਪਏ ਵੀ ਯਾਰ ਪਾਰਟੀ ਆਮ ਪਾਰਟੀ ਆ, ਕਹਿੰਦੇ ਅਸੀਂ ਨਸ਼ੇ ਖਤਮ ਕਰਨੇ ਤੇ ਬੰਦਾ ਪਹਿਲਾਂ ਭੁੱਕੀ ਵਾਲਾ ਦੇ ਦਿੱਤਾ ਮੈਨੂੰ। ਉਹਦੇ ਬਾਅਦ 'ਚ ਦੱਸਿਆ ਨਹੀਂ ਸਰ, ਇਹ ਦੂਜੀ ਭੁੱਕੀ ਪਸ਼ੂਆਂ ਵਾਲੀ ਭੁੱਕੀ ਵੇਚਦਾ ਵਾ, ਇਹ ਉਹ ਭੁੱਕੀ ਵਾਲਾ ਵਾ। ਇਹਨੇ ਸਾਡੇ ਨਾਲ ਇੰਨੀ ਮਿਹਨਤ ਕੀਤੀ, ਲਾਗੇ ਲਾਗੇ ਸਾਰੇ ਏਰੀਆ ਦੇ ਵਿੱਚ ਪੂਰੀ ਇਲਾਕੇ 'ਚ ਸੇਵਾ ਨਿਭਾ ਰਿਹਾ ਵਾ। ਔਰ ਮੈਂ ਹੁਣ ਬੇਨਤੀ ਕਰੂੰਗਾ ਵੀ ਆਪਣੇ ਨਗਰ ਦੇ ਵਿੱਚ ਉਹ ਸਾਰੀਆਂ ਸੰਗਤਾਂ ਦਾ ਧੰਨਵਾਦ ਕਰੇ ਸਰਦਾਰ ਦਿਲਪ੍ਰੀਤ ਸਿੰਘ ਜੀ ਟੋਡਰਵਾਲ।
ਪਰਮ ਸਤਿਕਾਰਯੋਗ ਅੱਜ ਨਗਰ ਟੋਡਰਵਾਲ ਦੇ ਵਿੱਚ ਸਾਰੀ ਬੈਠੀ ਸਾਧ ਸੰਗਤ ਅਤੇ ਇਲਾਕੇ ਭਰ ਦੇ ਮੋਹਤਬਰ ਸੱਜਣ, ਉੱਚ ਕੋਟੀ ਦੀ ਲੀਡਰਸ਼ਿਪ ਹਲਕਾ ਸੁਲਤਾਨਪੁਰ ਲੋਧੀ ਦੀ ਤੇ ਸਰਦਾਰ ਸੱਜਣ ਸਿੰਘ ਚੀਮਾ ਜੀ ਦਾ ਇੱਥੇ ਹੋਣ ਤੇ ਧੰਨਵਾਦ। ਆਓ ਪਹਿਲਾਂ ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਸਾਡੇ ਵਿੱਚ ਅੱਜ ਨਗਰ ਟੋਡਰਵਾਲ ਦੀ ਇਸ ਧਰਤੀ ਦੇ ਉੱਪਰ ਸਰਦਾਰ ਜਸਵੰਤ ਸਿੰਘ ਜੀ ਦੇ ਇਸ ਕੋਲਡ ਸਟੋਰ ਤੇ ਅਜਮੇਰ ਸਿੰਘ ਦੀ ਰਹਿਨੁਮਾਈ ਹੇਠ ਇਹ ਸਾਰਾ ਪ੍ਰੋਗਰਾਮ ਜਿਹੜਾ ਰੱਖਿਆ ਗਿਆ।
ਇੱਥੇ ਸਾਡੇ ਇਲਾਕੇ ਦੀ ਕਰੀਮ ਪਹੁੰਚੀ ਸਾਰੀ। ਜੇ ਗੱਲ ਕਰੀਏ ਵੀ ਹਲਕਾ ਸੁਲਤਾਨਪੁਰ ਲੋਧੀ ਦੇ ਸਾਰੇ ਪਾਰਟੀਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਈ ਕਰੀਮ, ਉਹ ਤੁਹਾਡੇ ਸਾਹਮਣੇ ਸਾਰੀ ਬੈਠੀ ਹੈ ਜੀ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਹਲਕਾ ਸੁਲਤਾਨਪੁਰ ਲੋਧੀ ਦੀ ਸਾਰੀ ਟੀਮ ਬਾਰੇ। ਸਾਡੇ ਵਿੱਚ ਚੇਅਰਮੈਨ ਮਾਰਕੀਟ ਕਮੇਟੀ ਮੁਹੰਮਦ ਰਫੀ ਜੀ ਤੇ ਸਾਬਕਾ ਚੇਅਰਮੈਨ ਪਰਵਿੰਦਰ ਸਿੰਘ ਪੱਪਾ ਜੀ, ਸੰਨੀ ਰੱਤਾ, ਸੁਖਵਿੰਦਰ ਸਿੰਘ ਸੌਂਦ ਨਵੇਂ ਠੱਲੇ, ਮਨਦੀਪ ਸਿੰਘ ਮਿੰਟੂ ਬੂਲਪੁਰ ਤੋਂ, ਜਸਵਿੰਦਰ ਕੌਰ ਜੀ ਟਿੱਬਾ, ਮਨਜੀਤ ਸਿੰਘ ਖੀਰਾਵਾਲੀ, ਸਵਰਨ ਸਿੰਘ ਚੰਦੀ, ਲਖਵਿੰਦਰ ਸਿੰਘ ਚੰਦੀ, ਜਸਪਾਲ ਸਿੰਘ ਫਤੋਵਾਲ, ਅਮਨਦੀਪ ਸਿੰਘ ਸਰਪਰ, ਜਿਸ ਮੇਰੇ ਵੀਰ ਦਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਵੀਰੋ, ਆਮ ਆਦਮੀ ਪਾਰਟੀ ਦੂਜੀਆਂ ਰਵਾਇਤੀ ਪਾਰਟੀਆਂ ਦੇ ਵਿੱਚੋਂ ਨਿਕਲੀ ਪਾਰਟੀ ਹੈ ਤੇ ਜੇ ਗੱਲ ਕਰੀਏ ਲੀਡਰਸ਼ਿਪ ਦੀ, ਉਹ ਦੋ ਪਾਰਟੀਆਂ ਹੀ ਸੀਗੀਆਂ ਸਭ ਤੋਂ ਪਹਿਲਾਂ ਜਿਨ੍ਹਾਂ ਦੇ ਵਿੱਚੋਂ ਇਹ ਸਾਰੀ ਲੀਡਰਸ਼ਿਪ ਜਿਹੜੀ ਹੈ ਉਹ ਸਾਹਮਣੇ ਆਈ ਹੈ।